ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨੇ ਗੁਮਾਨਪੁਰਾ ਡਿਸਪੋਜ਼ਲ ਦਾ ਦੌਰਾ ਕੀਤਾ, ਜਿੱਥੇ ਉਹਨਾਂ ਹਲਕਾ ਪੱਛਮੀ ਦੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨਾਲ ਮੁਲਾਕਾਤ ਵੀ ਕੀਤੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਐਡਵੋਕੇਟ ਅਰਵਿੰਦ ਕੁਮਾਰ ਪਕਨਾ ਅਤੇ ਸੀਨੀਅਰ ਕਾਂਗਰਸੀ ਆਗੂ ਸਤੀਸ਼ ਕੁਮਾਰ ਵੱਲੋਂ ਪੁਰਾਣੀਆਂ ਗੱਡੀਆਂ ਦਾ ਮੁੱਦਾ ਐਡੀਸ਼ਨਲ ਕਮਿਸ਼ਨਰ ਸਾਹਮਣੇ ਰੱਖਿਆ। ਉਹਨਾਂ ਕਿਹਾ ਕਿ ਭਾਵੇਂ ਗੱਡੀਆਂ ਥੋੜੀ ਦੇਰ ਬਾਅਦ ਦੇ ਦਿੱਤੀਆਂ ਜਾਣ, ਪਰ ਹਲਕਾ ਪੱਛਮੀ ਵਿੱਚ ਪੁਰਾਣੀਆਂ ਗੱਡੀਆਂ ਨਹੀਂ ਚੱਲਣ ਦਿੱਤੀਆਂ ਜਾਣਗੀਆਂ, ਕਿਉਂਕਿ ਇਹ ਗੱਡੀਆਂ ਬਹੁਤ ਪੁਰਾਣੀਆਂ ਹਨ ਅਤੇ ਕਦੇ ਵੀ ਸੜਕ ਦੇ ਵਿਚਕਾਰ ਰੁਕ ਸਕਦੀਆਂ ਹਨ। ਇਸ ਲਈ ਹਲਕਾ ਪੱਛਮੀ ਨੂੰ ਵੀ ਕੂੜਾ ਕਲੈਕਟ ਕਰਨ ਵਾਲੀਆਂ ਨਵੀਆਂ ਗੱਡੀਆਂ ਦਿੱਤੀਆਂ ਜਾਣ। ਇਸ ਮੌਕੇ ਸਹਾਇਕ ਹੈਲਥ ਅਫਸਰ ਡਾਕਟਰ ਰਮਾ ਸਮੇਤ ਕੂੜਾ ਕਲੈਕਟ ਕਰਨ ਵਾਲੀ ਕੰਪਨੀ ਦੇ ਨੁਮਾਇੰਦੇ ਵੀ ਮੌਜੂਦ ਸਨ। ਗੱਡੀਆਂ ਦੇ ਮੁੱਦੇ ਤੇ ਬੋਲਦਿਆਂ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨੇ ਆਖਿਆ ਕਿ ਇਹ ਮੁੱਦਾ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ।
ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਵਿਕਰਮਜੀਤ ਸਿੰਘ ਸ਼ੇਰਗਿੱਲ, ਉਹਨਾਂ ਦੀ ਡਾਇਰੈਕਸ਼ਨ ਹੇਠ ਜਿਹੜਾ ਹੈਗਾ ਅੱਜ ਮੈਂ ਸ਼ਹਿਰ ਦੇ ਜਿੰਨੇ ਸਾਡੇ ਐਮ ਆਰ ਐਫ ਸੈਂਟਰ ਨੇ, ਮਟੀਰੀਅਲ ਰਿਕਵਰੀ ਫੈਸਿਲਿਟੀ ਸਾਡੇ ਸੈਂਟਰ ਬਣੇ ਹੋਏ ਨੇ, ਜਿੱਥੇ ਅਸੀਂ ਜਿਹੜਾ ਹੈਗਾ ਗਿੱਲਾ ਕੂੜਾ ਲੈ ਕੇ ਆਉਂਦੇ ਹਾਂ। ਉੱਥੇ ਪਿੱਟਾਂ ਬਣੀਆਂ ਹੋਈਆਂ ਨੇ ਤੇ ਉਹਨਾਂ ਪਿੱਟਾਂ ਦੇ ਵਿੱਚ ਗਿੱਲਾ ਕੂੜਾ ਜਿਹੜਾ ਪ- ਪਾਇਆ ਜਾਂਦਾ ਤੇ ਉਸ ਤੋਂ ਜਿਹੜੀ ਖਾਦ ਤਿਆਰ ਕੀਤੀ ਜਾਂਦੀ ਹੈ। ਸੋ ਸ਼ਹਿਰ ਦੇ ਚਾਰ ਅਲੱਗ-ਅਲੱਗ ਥਾਵਾਂ ਤੇ ਜਿਹੜੇ ਸਾਡੇ ਐਮ ਆਰ ਐਫ ਸੈਂਟਰ ਬਣੇ ਨੇ, ਇੱਕ ਚਾਲੀ ਖੂਹ ਬਣਿਆ ਹੈਗਾ, then ਸਾਡਾ ਝਬਾਲ ਰੋਡ ਤੇ ਬਣਿਆ ਹੈਗਾ, then Golbagh ਬਣਿਆ ਹੈਗਾ ਤੇ then ਇੱਥੇ ਨੈਣਗੜ੍ਹ ਛੇਹਰਟੇ ਬਣਿਆ ਹੈਗਾ। ਸੋ ਇਹਦੇ ਵਿੱਚ ਜਿਹੜਾ ਹੈਗਾ ਅ, ਅਸੀਂ ਜਿਹੜਾ ਹੈਗਾ ਕੂੜਾ ਲੈ ਕੇ ਆਉਂਦੇ ਹਾਂ ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਕੌਂਸਲਰ ਸਾਹਿਬਾਨ ਨੇ, ਸਾਰੇ ਮੋਹਤਬਰ ਇੱਥੇ ਖੜ੍ਹੇ ਨੇ, ਤੇ ਮੇਰੀ ਇਹਨਾਂ ਨੂੰ ਵੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਅਸੀਂ ਸਾਰਿਆਂ ਨੂੰ ਜਿਹੜਾ ਜਾਗਰੂਕ ਕਰੀਏ ਤੇ ਜਿਹੜਾ ਕੂੜਾ ਹੈ ਸਾਰਾ ਅਸੀਂ ਅਲੱਗ-ਅਲੱਗ ਕਰਕੇ ਦਈਏ, ਸੁੱਕਾ ਅਸੀਂ ਅਲੱਗ ਦਈਏ, ਗਿੱਲਾ ਅਸੀਂ ਅਲੱਗ ਦਈਏ, ਸੋ ਸੋ that ਅਸੀਂ ਜਿਹੜੀ ਹੈਗੀ ਕੂੜੇ ਦੀ ਸਾਂਭ ਸੰਭਾਲ ਜਿਹੜੀ ਹੈ ਵਧੀਆ ਤਰੀਕੇ ਨਾਲ ਤੇ ਸਾਇੰਟੀਫਿਕ ਤਰੀਕੇ ਨਾਲ ਕਰ ਸਕੀਏ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਥ੍ਰੀ ਆਰ ਕੰਪਨੀ ਵੱਲੋਂ ਜਿਹੜੇ ਹੈਗੇ ਆ ਆਪਰੇਸ਼ਨ ਜਿਹੜਾ ਟੇਕ ਓਵਰ ਕਰ ਲਿਆ ਗਿਆ ਹੈ, ਹੌਲੀ ਹੌਲੀ ਸਾਰੇ ਸ਼ਹਿਰ ਦੇ ਵਿੱਚ ਕਰ ਰਹੇ ਨੇ। ਚਾਰ ਹਲਕੇ ਜਿਹੜੇ ਨੂੰ ਕੀਤੇ ਜਾ ਚੁੱਕੇ ਨੇ। ਵੈਸਟ ਹਲਕੇ ਦੇ ਵਿੱਚ ਵੀ ਮੇਰੀ ਜਾਣਕਾਰੀ ਮੁਤਾਬਕ ਜਿਹੜੇ ਤੇਈ ਗੱਡੀਆਂ ਜਿਹੜੀਆਂ ਹੈਗੀਆਂ ਕੱਲ੍ਹ ਤੱਕ ਉਹ ਡਿਪਲੋਏ ਕਰਤੀਆਂ ਨੇ ਤੇ ਬਾਕੀ ਜਿਹੜੇ ਏਰੀਆ ਰਹਿ ਗਿਆ ਉੱਥੇ ਵੀ ਬਹੁਤ ਜਲਦੀ ਜਿਹੜੀਆਂ ਹੈਗੀਆਂ ਗੱਡੀਆਂ ਡਿਪਲੋਏ ਕਰ ਦਿੱਤੀਆਂ ਜਾਣਗੀਆਂ। ਦੇਖੋ, ਇਹਦੇ ਵਿੱਚ ਕੁਝ ਗੱਡੀਆਂ ਸਾਡੀਆਂ ਸਮਾਰਟ ਸਿਟੀ ਦੀਆਂ ਸੀਗੀਆਂ ਜਿਹੜੀਆਂ ਅਸੀਂ ਪੁਰਾਣੀ ਕੰਪਨੀ ਨੂੰ ਦਿੱਤੀਆਂ ਹੋਈਆਂ ਸੀ ਵਾਰਡਾਂ ਨੂੰ, ਉਹ ਸਾਡੇ ਪੈਸੇ ਦੀਆਂ ਨੇ, ਉਹ ਅਸੀਂ ਕੰਪਨੀ ਨੂੰ ਹੈਂਡਓਵਰ ਕਰਤੀਆਂ ਨੇ। ਜੋ ਕੁਝ ਮੇਰੇ ਧਿਆਨ 'ਚ ਹੈ, ਕਿਉਂਕਿ ਇਹਨਾਂ ਦਾ ਕੁਝ ਇੱਕ ਪੁਰਾਣੀ ਕੰਪਨੀ ਜਿਹੜੀ ਤਕਸ਼ਿਲ ਕਰਕੇ ਕੰਪਨੀ ਸੀ, ਉਹਨਾਂ ਨਾਲ ਵੀ ਇਹਨਾਂ ਦਾ ਐਗਰੀਮੈਂਟ ਚੱਲਦਾ ਸੀ। ਤੋ ਸਾਡਾ ਤੇ ਦੇਖੋ ਇਹਨਾਂ ਨਾਲ ਐਗਰੀਮੈਂਟ ਹੈਗਾ ਕੂੜਾ ਚੱਕਣ ਦਾ, ਠੀਕ ਹੈ, ਸੋ ਦੈ ਉਹ ਜ਼ਿਆਦਾ ਇੰਪੋਰਟੈਂਟ ਹੈਗਾ, ਕੂੜਾ ਜਿਹੜਾ ਚੱਕਿਆ ਜਾਣਾ ਚਾਹੀਦਾ ਹੈ। ਗੱਡੀ ਥੋੜ੍ਹੀ ਪੁਰਾਣੀ ਨਵੀਂ ਉਹਦਾ ਕੋਈ ਨਾ, that is immaterial, ਚੰਗੀ ਹਾਲਤ ਹੋਣੀ ਚਾਹੀਦੀ ਹੈ, ਜੋ ਮੋਟਰ ਵਹੀਕਲ ਐਕਟ ਅਨੁਸਾਰ ਜਿਹੜੀ ਹੈਗੀ ਉਹਦਾ ਫਿਟਨੈਸ ਹੋਣੀ ਚਾਹੀਦੀ ਹੈਗੀ ਹੈ, ਠੀਕ ਹੋਣੀ ਚਾਹੀਦੀ ਹੈ। ਬਾਕੀ ਜੋ ਵੀ ਕੌਂਸਲ ਸਾਹਿਬਾਨ ਨੇ ਜੋ ਮੰਗ ਹੈ, ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਸਾਰੇ ਦੀ ਮੰਗ ਹੈ, ਮਾਨਯੋਗ ਮੇਅਰ ਸਾਹਿਬ ਦੇ ਧਿਆਨ ਵਿੱਚ ਲਿਆ ਜਾਏਗਾ ਤੇ ਉਹਦਾ ਜਿਹੜਾ ਹੱਲ ਕੱਢਿਆ ਜਾਏਗਾ।
ਐਡੀਸ਼ਨਲ ਕਮਿਸ਼ਨਰ ਸਾਹਿਬ ਸਾਡੇ ਛੇਹਰਟਾ ਨਗਰ ਵਿੱਚ ਆਏ, ਨਾਲ ਹੈਲਥ ਅਫਸਰ ਮੈਡਮ ਰਮਾ ਜੀ। ਔਰ ਅੱਜ ਇਹ ਇੰਨਾ ਵੱਡਾ, ਇੰਨਾ ਅਮਲਾ, ਸਾਰਾ ਸਟਾਫ ਅੱਜ ਨਜ਼ਰ ਆਇਆ ਵਾ। ਨਹੀਂ ਤੇ ਅੱਜ ਤੋਂ ਪਹਿਲਾਂ ਆਪਾਂ ਕਈ ਵਾਰੀ ਸ਼ਿਵਪੁਰੀ ਵਿੱਚ ਇੱਥੇ ਸੰਸਕਾਰ ਤੇ ਤਕਰੀਬਨ ਹੀ ਦੂਜੇ ਤੀਜੇ ਦਿਨ ਹੁੰਦੇ ਆ, ਪਰ ਸਾਨੂੰ ਕਦੀ ਨਹੀਂ ਇੰਨਾ ਸਟਾਫ ਲੱਭਾ। ਸਿਰਫ ਅਫਸਰਾਂ ਦੇ ਆਉਣ ਕਾਰਨ ਹੀ ਆਏ ਆ। ਤੇ ਅੱਜ ਸਾਡੀ ਮੰਗ ਹੈਗੀ ਸੀ, ਇਹ ਵੈਸਟ ਕੌਂਸਟੀਚੁਐਂਸੀ 'ਚ ਪੁਰਾਣੀਆਂ ਗੱਡੀਆਂ ਲਾਉਣਾ ਚਾਹੁੰਦੇ ਆ। ਕੰਪਨੀ ਹੈੱਡ ਵੀ ਇਹਨਾਂ ਦੇ ਜਿਹੜੇ ਇੰਚਾਰਜ ਆ, ਉਹ ਵੀ ਇੱਥੇ ਆਏ ਆ ਔਰ ਆਪਾਂ ਉਹਨਾਂ ਨੂੰ ਵੀ ਇਹ ਰਿਕੁਐਸਟ ਕੀਤੀ ਹੈਗੀ ਅੱਜ ਕਿ ਆਪਾਂ ਵੈਸਟ ਕੌਂਸਟੀਚੁਐਂਸੀ ਵਿੱਚ ਪੁਰਾਣੀਆਂ ਗੱਡੀਆਂ ਨਹੀਂ ਲਾਉਣੀਆਂ। ਇਹ ਪੁਰਾਣੀਆਂ ਗੱਡੀਆਂ ਚੁੱਕ ਕੇ ਸਾਡੇ ਲਾਉਣੀਆਂ ਚਾਹੁੰਦੀ ਆ। ਪੁਰਾਣੀਆਂ ਗੱਡੀਆਂ ਦੀ ਕੰਡੀਸ਼ਨ ਬੜੀ ਬੈਡ ਆ, ਬਹੁਤ ਮਾੜੀ ਆ, ਰੋਜ਼ ਗੱਡੀਆਂ ਖਰਾਬ ਰਹਿਣੀਆਂ ਵਾ। ਫਿਰ ਇਹਨਾਂ ਕੋਲ ਬਹਾਨਾ ਰਹਿਣਾ ਵਾ ਕਿ ਗੱਡੀ ਖਰਾਬ ਹੈ, ਇਸ ਕਰਕੇ ਨਹੀਂ ਕੂੜਾ ਚੁੱਕਿਆ ਗਿਆ। ਸੋ ਅਸੀਂ ਐਡੀਸ਼ਨਲ ਕਮਿਸ਼ਨਰ ਸਾਹਿਬ ਸੁਰਿੰਦਰ ਸਿੰਘ ਜੀ ਨੂੰ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਆ, ਹੈਲਥ ਅਫਸਰ ਮੈਡਮ ਨੂੰ ਵੀ ਰਿਕੁਐਸਟ ਕੀਤੀ ਆ ਔਰ ਉਹਨਾਂ ਨੂੰ ਵੀ, ਕੰਪਨੀ ਹੈੱਡ ਨੂੰ ਵੀ ਰਿਕੁਐਸਟ ਕੀਤੀ ਆ ਕਿ ਇਹ ਸਾਡੀ ਵੈਸਟ ਵਿੱਚ ਗੱਡੀਆਂ ਨਵੀਆਂ ਲਾਈਆਂ ਜਾਣ।
ਜਿੱਦਾਂ ਕਿ ਤੁਸੀਂ ਜਾਣਦੇ, ਅੱਜ ਮੌਕੇ ਦੇ ਐਡੀਸ਼ਨਲ ਕਮਿਸ਼ਨਰ ਸਾਹਿਬ ਤੇ ਸਾਡੇ ਹੈਲਥ ਅਫਸਰ ਡਾਕਟਰ ਰਮਾ ਜੀ ਤੇ ਹੋਰ ਵੀ ਸਾਡੇ ਕੌਂਸਲ ਸਾਥੀ ਸਾਰੇ ਇੱਥੇ ਮੌਜੂਦ ਨੇ, ਹੋਰ ਵੀ ਮੁਲਾਜ਼ਮ ਮੌਜੂਦ ਨੇ ਕੰਪਨੀ ਦੇ, ਜਿਹਨੂੰ ਟ੍ਰਿਪਲ ਆਰ ਕੰਪਨੀ ਨੂੰ ਠੇਕਾ ਦਿੱਤਾ ਵਾ ਕੂੜਾ ਲਿਫਟਿੰਗ ਦਾ। ਤੇ ਸਾਡੇ ਵੱਲੋਂ ਅੱਜ ਇਹੀ ਮੰਗ ਫਿਰ ਦੁਬਾਰਾ ਉਠਾਈ ਗਈ ਆ, ਕਿਉਂਕਿ ਇਹਨਾਂ ਨੇ ਸ਼ੁਰੂਆਤ ਕੱਲ੍ਹ ਦੀ ਕੀਤੀ ਆ ਪੁਰਾਣੀਆਂ ਗੱਡੀਆਂ ਦੀ ਘਰ ਘਰ ਲਿਫਟਿੰਗ ਦੀ, ਪਰ ਅਸੀਂ ਐਡੀਸ਼ਨਲ ਸਾਹਿਬ ਨੂੰ ਵੀ ਇਹੋ ਮੰਗ ਕੀਤੀ ਆ ਕਿ ਅਸੀਂ ਇਹ ਪੁਰਾਣੀਆਂ ਗੱਡੀਆਂ ਨਹੀਂ ਲਵਾਂਗੇ। ਸਾਨੂੰ ਜਦੋਂ ਵੀ ਆਉਣ, ਭਾਵੇਂ ਦਸ ਦਿਨ ਲੱਗਣ, ਭਾਵੇਂ ਮਹੀਨਾ ਲੱਗਣ, ਅਸੀਂ ਨਵੀਆਂ ਗੱਡੀਆਂ ਲੈਣੀਆਂ ਵਾ, ਕਿਉਂਕਿ ਨ- ਅ, ਪੁਰਾਣੀਆਂ ਗੱਡੀਆਂ ਦਾ ਅੱਗੇ ਵੀ ਆਪਾਂ ਪਰਸੋਂ ਵੀ ਜ਼ਿਕਰ ਕੀਤਾ ਵਾ ਕਿ ਉਹਨਾਂ ਤੰਗੀ ਬਹੁਤ ਜ਼ਿਆਦਾ ਆਵੇਗੀ, ਉਹਨਾਂ ਸੁੱਖ ਨਹੀਂ ਹੋਣਾ, ਦੁੱਖ ਹੀ ਮਿਲਣਾ ਵਾ। ਤੇ ਇਸ ਲਈ ਥੋੜ੍ਹੇ ਦਸ ਦਿਨ ਅੱਗੇ ਸਾਲ ਇੱਕ ਕੱਢਿਆ, ਦੋ ਸਾਲ ਕੱਢੇ ਆ, ਜੇ ਦਸ ਦਿਨ ਮਹੀਨਾ ਅਸੀਂ ਕੱਢ ਲਾਂਗੇ ਤੇ ਸਾਨੂੰ ਹੀ ਫਾਇਦਾ ਵਾ, ਲੋਕਾਂ ਨੂੰ ਫਾਇਦਾ ਵਾ। ਇਸ ਲਈ ਸਾਡੇ ਵੱਲੋਂ ਤਾਂ ਅੱਜ ਇਹੋ ਹੀ ਮੰਗ ਕੀਤੀ ਗਈ ਆ ਤੇ ਬਾਕੀ ਅਸੀਂ ਮੇਅਰ ਸਾਹਿਬ ਨੂੰ ਵੀ ਜਾ ਕੇ ਮੰਗ ਕਰਾਂਗੇ ਕਿ ਸਾਨੂੰ ਨਵੀਆਂ ਗੱਡੀਆਂ ਪ੍ਰੋਵਾਈਡ ਕੀਤੀਆਂ ਜਾਣ।
ਅੰਮ੍ਰਿਤਸਰ ਨਗਰ ਨਿਗਮ ਦੇ ਵਧੀਕ ਕਮਿਸ਼ਨਰ ਸੁਰਿੰਦਰ ਸਿੰਘ ਹੋਣਾਂ ਨੇ ਗੁਮਾਨਪੁਰਾ ਡਿਸਪੋਜ਼ਲ ਦਾ ਦੌਰਾ ਕੀਤਾ ਅਤੇ ਇੱਥੇ ਜਿਹੜੇ ਕੰਮ ਚੱਲ ਰਹੇ ਸਨ, ਜਿਹਦੇ ਖਾਦ ਬਣਾਈ ਜਾਂਦੀ, ਸੁੱਕਾ ਕੂੜਾ ਅਤੇ ਗਿੱਲੇ ਕੂੜੇ ਤੋਂ ਖਾਦ ਬਣਾਈ ਸੀ, ਉੱਥੇ ਡਿਸਪੋਜ਼ਲ ਦੇ ਨਾਲ ਨਾਲ ਉਸ ਦਾ ਦੌਰਾ ਵੀ ਕੀਤਾ ਅਤੇ ਇਸ ਮੌਕੇ ਜਿਹੜੇ ਇੱਥੋਂ ਦੇ ਕਾਉਂਸਲਰ ਸਨ, ਉਹਨਾਂ ਨਾਲ ਵੀ ਮੁਲਾਕਾਤ ਕੀਤੀ। ਅਤੇ ਦੂਜੇ ਪਾਸੇ ਕਾਉਂਸਲਰਾਂ ਦਾ ਕਹਿਣਾ ਕਿ ਹਲਕਾ ਵੈਸਟ ਵਿੱਚ ਜਿਹੜੀਆਂ ਗੱਡੀਆਂ ਭੇਜੀਆਂ ਗਈਆਂ ਕੂੜਾ ਚੁੱਕਣ ਵਾਸਤੇ, ਉਹ ਪੁਰਾਣੀਆਂ ਹਨ। ਤੇ ਦੂਜੇ ਪਾਸੇ ਕਮਿਸ਼ਨਰ ਸਾਹਿਬ ਨਾਲ ਜਦੋਂ ਵਧੀਕ ਡਿਪ- ਕਮਿਸ਼ਨਰ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਨੇ ਆਖਿਆ ਕਿ ਸ਼ਹਿਰ ਵਿੱਚੋਂ ਅਤੇ ਹਲਕੇ ਵਿੱਚੋਂ ਕੂੜਾ ਚੁਕਾਉਣ ਦੀ ਪਹਿਲ ਦੇ ਆਧਾਰ ਤੇ ਕੂੜਾ ਚੁਕਵਾਉਣਾ, ਗੱਡੀ ਚਾਹੇ ਨਵੀਂ ਹੋਵੇ ਚਾਹੇ ਪੁਰਾਣੀ। ਪਰ ਦੂਜੇ ਪਾਸੇ ਜਿਹੜੇ ਕੌਂਸਲਰ ਨੇ, ਉਹ ਅੜੇ ਹੋਏ ਹਨ ਕਿ ਅਸੀਂ ਪੁਰਾਣੀਆਂ ਗੱਡੀਆਂ ਇੱਥੇ ਨਹੀਂ ਚੱਲਣ ਦਿੱਤੀਆਂ। ਸੋ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜਿਹੜੇ ਨੇ ਉਨ- ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦੀ ਵੀ ਗੱਲ ਮੰਨਣੀ ਚਾਹੀਦੀ ਹੈ, ਤਾਂ ਜੋ ਜਿਹੜੀ ਸਮੱਸਿਆ ਹੈ ਪੁਰਾਣੀਆਂ ਗੱਡੀਆਂ, ਕਿਤੇ ਉਹਨਾਂ ਨੂੰ ਇਹ ਖਸਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਜੇ ਪੁਰਾਣੀਆਂ ਗੱਡੀਆਂ ਹਨ, ਜਲਦ ਖਰਾਬ ਹੋ ਜਾਣਗੀਆਂ ਤੇ ਫਿਰ ਉਹ ਸਮੱਸਿਆ ਰਹੇਗੀ। ਸੋ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। Amritsar Fastway ਖਬਰਾਂ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।